ਹਰਵੀਰ।
ਤੇ ਕੀ ਵਾਰਦਾਤ ਹੋਈ ਤੁਹਾਡੇ ਲੱਗੇ?
ਰਾਤ ਦਾ ਤਾਂ ਅਸੀਂ ਕੰਮ ਕਰ ਲਿਆ ਬੁੱਟ ਦਾ ਤੇ ਚਲਾਉਣ ਦੇ ਸਰ ਕੰਮ ਲੈਣ, ਗੋਲੀ ਮਾਰ ਕੇ ਚਲੇ ਗਏ।
ਕਿੰਨੇ ਜਾਣੇ ਸੀ?
ਕਈ ਵੇਖਿਆ ਨਿਕਲੇ ਨੇ।
ਤੇ ਕਿੰਨੇ ਕਰੋੜ ਵੈਸੇ ਫਾਇਰ ਹੋਏ?
ਅਸੀਂ ਵੀਹ ਪੰਜੀ ਤੇ ਦੱਸਦੇ।
ਠੀਕ ਹੈ, ਤੇ ਕੀ ਉਹ ਆਪਣਾ ਕਾਹਦਾ ਕੰਮ ਕਰਦਾ ਹੈ ਜਿਹੜਾ ਜਿਹਦੇ ਗੋਲੀ ਵੱਜੀ ਹੈ?
ਇਹ ਮੁਨੀ ਦਾ।
ਕੀ ਨਾਮ ਉਹਦਾ?
ਹਰਦੀਪ ਸਿੰਘ।
ਠੀਕ ਹੈ, ਕੀ ਅਸਲੇ ਤੇ ਕੀ ਹਾਲਾਤ ਨੇ?
ਅਸੀਂ ਵੇਖਿਆ ਨਹੀਂ, ਉਹ ਲੈ ਗਏ ਸ਼ਾਇਦ।
ਤੇ ਤੁਸੀਂ ਜਦੋਂ ਗੋਲੀ ਚੱਲਦੀ ਤੁਸੀਂ ਦੇਖੇ ਨੇ?
ਨਹੀਂ।
ਤੇ ਕੀ ਲੱਗਦਾ ਤੁਹਾਨੂੰ ਪੰਜਾਬ ਦੇ ਹਾਲਾਤਾਂ ਦਾ, ਜਿਸ ਤਰ੍ਹਾਂ ਇਹ ਰੋਜ਼ ਗੋਲੀ ਚੱਲਦੀ?
ਹਾਲਾਤ ਵੀ ਇਸ ਤਰ੍ਹਾਂ ਮਾੜੇ ਹੀ ਆ।
ਹਾਂਜੀ, ਸਾਲੀ ਚੌਂਕ ਚ ਮੌਕੇ ਤੇ ਪਹੁੰਚੇ ਸਰ, ਕੀ ਵਾਰਦਾਤ ਹੋਈ ਹੈ?
ਇੱਥੇ ਹਰਦੀਪ ਸਿੰਘ ਹੈਗਾ ਮੁੰਡਾ ਸਾਨੂੰ ਪ੍ਰੀਤਮ ਸਿੰਘ, ਐਲੂਮੀਨੀਅਮ ਦੀ ਫੈਬਰੀਕੇਟਰ ਦਾ ਹੈਗਾ ਕੰਮ ਕਰਦਾ। ਉਹਦੇ ਦੋ ਬੰਦੇ ਆਏ ਆ, ਜੋ ਇਹਨਾਂ ਦੇ ਦੱਸਣ ਮੁਤਾਬਕ ਆ ਕਿ ਉਹ ਗੋਲੀ ਮਾਰ ਕੇ ਤੇ ਇੰਜਰਡ ਕਰ ਗਏ ਆ। ਉਹਨੂੰ ਹਸਪੀਟਲ ਭੇਜ ਦਿੱਤਾ, ਹੁਣ ਮੌਕੇ ਤੇ ਜਾ ਕੇ ਦੇਖਦੇ ਆ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਕੋਈ ਦਸ ਬਾਰਾਂ ਰੌਂਦ ਦੇ ਲਗਭਗ ਕਹਿ ਰਹੇ ਆ।
ਸਰ, ਕਹਿ ਰਹੇ ਕਿ ਉਹਦੀ ਜਦੋਂ ਡੈਥ ਹੋ ਚੁੱਕੀ ਹੈ, ਹੋ ਗਿਆ ਹੈ?
ਵੈਰੀਫਾਈ ਨਹੀਂ, ਹੁਣ ਉਹ ਪਤਾ ਕਰਦੇ ਆ ਜਾ ਕੇ, ਹਸਪੀਟਲ ਜਾ ਰਹੇ ਆ।
ਤੇ ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ ਦੀ ਕਾਰਵਾਈ?
ਕਾਰਵਾਈ ਬਸ ਪਰਚਾ ਦਰਜ ਕਰਕੇ ਤੇ ਕਾਰਵਾਈ ਕਰਾਂਗੇ, ਬੰਦੇ ਫੜਾਂਗੇ ਜਲਦੀ ਤੋਂ ਜਲਦੀ।
ਹਰਵੀਰ।
ਤੇ ਕੀ ਵਾਰਦਾਤ ਹੋਈ ਤੁਹਾਡੇ ਲੱਗੇ?
ਰਾਤ ਦਾ ਤਾਂ ਅਸੀਂ ਕੰਮ ਕਰ ਲਿਆ ਬੁੱਟ ਦਾ ਤੇ ਚਲਾਉਣ ਦੇ ਸਰ ਕੰਮ ਲੈਣ, ਗੋਲੀ ਮਾਰ ਕੇ ਚਲੇ ਗਏ।
ਕਿੰਨੇ ਜਾਣੇ ਸੀ?
ਕਈ ਵੇਖਿਆ ਨਿਕਲੇ ਨੇ।
ਤੇ ਕਿੰਨੇ ਕਰੋੜ ਵੈਸੇ ਫਾਇਰ ਹੋਏ?
ਅਸੀਂ ਵੀਹ ਪੰਜੀ ਤੇ ਦੱਸਦੇ।
ਠੀਕ ਹੈ, ਤੇ ਕੀ ਉਹ ਆਪਣਾ ਕਾਹਦਾ ਕੰਮ ਕਰਦਾ ਹੈ ਜਿਹੜਾ ਜਿਹਦੇ ਗੋਲੀ ਵੱਜੀ ਹੈ?
ਇਹ ਮੁਨੀ ਦਾ।
ਕੀ ਨਾਮ ਉਹਦਾ?
ਹਰਦੀਪ ਸਿੰਘ।
ਠੀਕ ਹੈ, ਕੀ ਅਸਲੇ ਤੇ ਕੀ ਹਾਲਾਤ ਨੇ?
ਅਸੀਂ ਵੇਖਿਆ ਨਹੀਂ, ਉਹ ਲੈ ਗਏ ਸ਼ਾਇਦ।
ਤੇ ਤੁਸੀਂ ਜਦੋਂ ਗੋਲੀ ਚੱਲਦੀ ਤੁਸੀਂ ਦੇਖੇ ਨੇ?
ਨਹੀਂ।
ਤੇ ਕੀ ਲੱਗਦਾ ਤੁਹਾਨੂੰ ਪੰਜਾਬ ਦੇ ਹਾਲਾਤਾਂ ਦਾ, ਜਿਸ ਤਰ੍ਹਾਂ ਇਹ ਰੋਜ਼ ਗੋਲੀ ਚੱਲਦੀ?
ਹਾਲਾਤ ਵੀ ਇਸ ਤਰ੍ਹਾਂ ਮਾੜੇ ਹੀ ਆ।
ਹਾਂਜੀ, ਸਾਲੀ ਚੌਂਕ ਚ ਮੌਕੇ ਤੇ ਪਹੁੰਚੇ ਸਰ, ਕੀ ਵਾਰਦਾਤ ਹੋਈ ਹੈ?
ਇੱਥੇ ਹਰਦੀਪ ਸਿੰਘ ਹੈਗਾ ਮੁੰਡਾ ਸਾਨੂੰ ਪ੍ਰੀਤਮ ਸਿੰਘ, ਐਲੂਮੀਨੀਅਮ ਦੀ ਫੈਬਰੀਕੇਟਰ ਦਾ ਹੈਗਾ ਕੰਮ ਕਰਦਾ। ਉਹਦੇ ਦੋ ਬੰਦੇ ਆਏ ਆ, ਜੋ ਇਹਨਾਂ ਦੇ ਦੱਸਣ ਮੁਤਾਬਕ ਆ ਕਿ ਉਹ ਗੋਲੀ ਮਾਰ ਕੇ ਤੇ ਇੰਜਰਡ ਕਰ ਗਏ ਆ। ਉਹਨੂੰ ਹਸਪੀਟਲ ਭੇਜ ਦਿੱਤਾ, ਹੁਣ ਮੌਕੇ ਤੇ ਜਾ ਕੇ ਦੇਖਦੇ ਆ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਕੋਈ ਦਸ ਬਾਰਾਂ ਰੌਂਦ ਦੇ ਲਗਭਗ ਕਹਿ ਰਹੇ ਆ।
ਸਰ, ਕਹਿ ਰਹੇ ਕਿ ਉਹਦੀ ਜਦੋਂ ਡੈਥ ਹੋ ਚੁੱਕੀ ਹੈ, ਹੋ ਗਿਆ ਹੈ?
ਵੈਰੀਫਾਈ ਨਹੀਂ, ਹੁਣ ਉਹ ਪਤਾ ਕਰਦੇ ਆ ਜਾ ਕੇ, ਹਸਪੀਟਲ ਜਾ ਰਹੇ ਆ।
ਤੇ ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ ਦੀ ਕਾਰਵਾਈ?
ਕਾਰਵਾਈ ਬਸ ਪਰਚਾ ਦਰਜ ਕਰਕੇ ਤੇ ਕਾਰਵਾਈ ਕਰਾਂਗੇ, ਬੰਦੇ ਫੜਾਂਗੇ ਜਲਦੀ ਤੋਂ ਜਲਦੀ।
ਹਰਵੀਰ।
ਤੇ ਕੀ ਵਾਰਦਾਤ ਹੋਈ ਤੁਹਾਡੇ ਲੱਗੇ?
ਰਾਤ ਦਾ ਤਾਂ ਅਸੀਂ ਕੰਮ ਕਰ ਲਿਆ ਬੁੱਟ ਦਾ ਤੇ ਚਲਾਉਣ ਦੇ ਸਰ ਕੰਮ ਲੈਣ, ਗੋਲੀ ਮਾਰ ਕੇ ਚਲੇ ਗਏ।
ਕਿੰਨੇ ਜਾਣੇ ਸੀ?
ਕਈ ਵੇਖਿਆ ਨਿਕਲੇ ਨੇ।
ਤੇ ਕਿੰਨੇ ਕਰੋੜ ਵੈਸੇ ਫਾਇਰ ਹੋਏ?
ਅਸੀਂ ਵੀਹ ਪੰਜੀ ਤੇ ਦੱਸਦੇ।
ਠੀਕ ਹੈ, ਤੇ ਕੀ ਉਹ ਆਪਣਾ ਕਾਹਦਾ ਕੰਮ ਕਰਦਾ ਹੈ ਜਿਹੜਾ ਜਿਹਦੇ ਗੋਲੀ ਵੱਜੀ ਹੈ?
ਇਹ ਮੁਨੀ ਦਾ।
ਕੀ ਨਾਮ ਉਹਦਾ?
ਹਰਦੀਪ ਸਿੰਘ।
ਠੀਕ ਹੈ, ਕੀ ਅਸਲੇ ਤੇ ਕੀ ਹਾਲਾਤ ਨੇ?
ਅਸੀਂ ਵੇਖਿਆ ਨਹੀਂ, ਉਹ ਲੈ ਗਏ ਸ਼ਾਇਦ।
ਤੁਸੀਂ ਜਦੋਂ ਗੋਲੀ ਚੱਲਦੀ ਤੁਸੀਂ ਦੇਖੇ ਨੇ?
ਨਹੀਂ।
ਤੇ ਕੀ ਲੱਗਦਾ ਤੁਹਾਨੂੰ ਪੰਜਾਬ ਦੇ ਹਾਲਾਤਾਂ ਦਾ, ਜਿਸ ਤਰ੍ਹਾਂ ਇਹ ਰੋਜ਼ ਗੋਲੀ ਚੱਲਦੀ?
ਹਾਲਾਤ ਵੀ ਇਸ ਤਰ੍ਹਾਂ ਮਾੜੇ ਹੀ ਆ।
ਹਾਂਜੀ, ਸਾਲੀ ਚੌਂਕ ਚ ਮੌਕੇ ਤੇ ਪਹੁੰਚੇ ਸਰ, ਕੀ ਵਾਰਦਾਤ ਹੋਈ ਹੈ?
ਇੱਥੇ ਹਰਦੀਪ ਸਿੰਘ ਹੈਗਾ ਮੁੰਡਾ ਸਾਨੂੰ ਪ੍ਰੀਤਮ ਸਿੰਘ, ਐਲੂਮੀਨੀਅਮ ਦੀ ਫੈਬਰੀਕੇਟਰ ਦਾ ਹੈਗਾ ਕੰਮ ਕਰਦਾ। ਉਹਦੇ ਦੋ ਬੰਦੇ ਆਏ ਆ ਜੋ ਇਹਨਾਂ ਦੇ ਦੱਸਣ ਮੁਤਾਬਕ ਆ ਕਿ ਉਹ ਗੋਲੀ ਮਾਰ ਕੇ ਤੇ ਇੰਜਰਡ ਕਰ ਗਏ ਆ। ਉਹਨੂੰ ਹਸਪੀਟਲ ਭੇਜ ਦਿੱਤਾ, ਹੁਣ ਮੌਕੇ ਤੇ ਜਾ ਕੇ ਦੇਖਦੇ ਆ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਕੋਈ ਦਸ ਬਾਰਾਂ ਰੌਂਦ ਦੇ ਲਗਭਗ ਕਹਿ ਰਹੇ ਆ।
ਸਰ, ਕਹਿ ਰਹੇ ਕਿ ਉਹਦੀ ਡੈਥ ਹੋ ਚੁੱਕੀ ਹੈ, ਹੋ ਗਿਆ ਹੈ?
ਵੈਰੀਫਾਈ ਨਹੀਂ, ਹੁਣ ਉਹ ਪਤਾ ਕਰਦੇ ਆ ਜਾ ਕੇ, ਹਸਪੀਟਲ ਜਾ ਰਹੇ ਆ।
ਤੇ ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇਰੀ ਕਾਰਵਾਈ?
ਕਾਰਵਾਈ ਬਸ ਪਰਚਾ ਦਰਜ ਕਰਕੇ ਤੇ ਕਾਰਵਾਈ ਕਰਾਂਗੇ, ਬੰਦੇ ਫੜਾਂਗੇ ਜਲਦੀ ਤੋਂ ਜਲਦੀ।